ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ 12 ਜੁਲਾਈ ਨੂੰ ਸੱਤ ਫੇਰੇ ਲੈ ਚੁੱਕੇ ਹਨ, ਪਰ ਉਹਨਾਂ ਦੇ ਵਿਆਹ ਤੋਂ ਪਹਿਲਾਂ ਦੇ ਜਸ਼ਨ ਮਾਰਚ ਤੋਂ ਹੀ ਸ਼ੁਰੂ ਹੋ ਗਏ ਸਨ। ਅੰਬਾਨੀ ਪਰਿਵਾਰ ਨੇ ਸ਼ੁੱਕਰਵਾਰ 5 ਜੁਲਾਈ ਨੂੰ ਨੀਤਾ ਮੁਕੇਸ਼ ਅੰਬਾਨੀ ਕਲਚਰਲ ਸੈਂਟਰ ਦੇ ਵਿੱਚ ਜੋੜੇ ਲਈ ਇੱਕ ਸ਼ਾਨਦਾਰ ਸੰਗੀਤ ਸੈਰੇਮਨੀ ਦਾ ਆਯੋਜਨ ਕੀਤਾ ਸੀ, ਜਿਸ ਦੇ ਵਿੱਚ ਸੈਰੇਮਨੀ ਦੀ ਡਰੈਸ ਥੀਮ ਇੰਡੀਅਨ ਰੱਖੀ ਗਈ ਸੀ। ਬਾਲੀਵੁੱਡ ਦੀਆਂ ਕਈ ਖੂਬਸੂਰਤ ਸਿਤਾਰਿਆਂ ਨੇ ਸੈਰੇਮਨੀ 'ਚ ਆਪਣਾ ਜਾਦੂ ਦਿਖਾਇਆ ਸੀ। ਇਸ ਪਾਰਟੀ ਦੇ ਵਿੱਚ ਮਸ਼ਹੂਰ ਅਦਾਕਾਰਾ ਸ਼ਹਿਨਾਜ਼ ਗਿੱਲ ਨੇ ਵੀ ਸ਼ਿਰਕਤ ਕੀਤੀ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਇਸ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਸ਼ਹਿਨਾਜ਼ ਗਿੱਲ ਨੇ ਇਸ ਪਾਰਟੀ ਦੇ ਵਿੱਚ ਸਾੜੀ ਦੀ ਚੋਣ ਕੀਤੀ। ਗੋਲਡਨ ਸਾੜੀ ਦੇ ਵਿੱਚ ਉਹ ਹਰ ਕਿਸੇ ਨਾਲੋਂ ਬਿਲਕੁਲ ਵੱਖਰੀ ਦਿਸ ਰਹੀ ਸੀ। ਅਦਾਕਾਰਾ ਦੇ ਇਸ ਲੁੱਕ ਨੂੰ ਵੇਖ ਕੇ ਹਰ ਕੋਈ ਉਸ ਦਾ ਦੀਵਾਨਾ ਹੋ ਗਿਆ ਤੇ ਸ਼ਹਿਨਾਜ਼ ਦੇ ਇਸ ਲੁੱਕ ਦੀ ਹਰ ਪਾਸੇ ਕਾਫੀ ਤਾਰੀਫ ਹੋ ਰਹੀ ਹੈ। ਇਸ ਦੇ ਨਾਲ ਹੀ ਗਾਇਕ ਤੇ ਰੈਪਰ badsha ਤੇ karan aujla ਨੇ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਸੰਗੀਤ ਸੈਰੇਮਨੀ ਦੇ ਵਿੱਚ ਪਰਫਾਰਮ ਕੀਤਾ ਸੀ। badsha ਅਤੇ karan aujla ਨੇ ਜਸ਼ਨ ਦੇ ਵਿੱਚ punjabi ਸਟਾਈਲ ਦੇ ਵਿੱਚ ਧਮਾਲ ਮਚਾਇਆ। karan aujla ਨੇ ਸੰਗੀਤ ਸੈਰੇਮਨੀ ਦੀ ਝਲਕ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਗਾਇਕ ਨੇ ਇੰਸਟਾਗ੍ਰਾਮ ਸਟੋਰੀ ਦੇ ਉੱਤੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਸ਼ਹਿਨਾਜ਼ ਗਿੱਲ ਦੇ ਨਾਲ ਉਹ ਨਜ਼ਰ ਆ ਰਹੇ ਹਨ। karan aujla ਦੇ ਨਾਲ ਨਾਲ badsha ਨੇ ਵੀ ਅੰਬਾਨੀ ਪਰਿਵਾਰ ਦੇ ਇਸ ਸਮਾਰੋਹ ਦੇ ਵਿੱਚ ਧੂਮ ਮਚਾਈ ਸੀ। ਇਹਦੇ ਦੱਸ ਦਈਏ ਕਿ ਜਾਮਨਗਰ ਦੇ ਵਿੱਚ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦੇ ਪ੍ਰੀ ਵੈਡਿੰਗ ਫੰਕਸ਼ਨ ਦੇ ਦੌਰਾਨ ਦਿਲਜੀਤ ਦੋਸਾਂਝ ਨੇ ਆਪਣੀ ਪਰਫਾਰਮੈਂਸ ਦੇ ਨਾਲ ਵੀ ਹਰ ਇੱਕ ਦਾ ਦਿਲ ਜਿੱਤ ਲਿਆ ਸੀ।
कम से कम 20 मिनट और।
सर, आप बोले 30 मिनट और बोले।
ਜਿਸ ਤੋਂ ਬਾਅਦ badsha ਤੇ karan aujla ਨੇ ਇਸ ਸੈਰੇਮਨੀ ਦੇ ਵਿੱਚ ਧੂਮਾਂ ਮਚਾਈਆਂ ਹਨ।